ਬਬਕਾ ਦਾ ਤਸਕੀਰ ਦਾ ਮਸਾਤ ਹੋਈ ਉਹ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਡਲੋਜੀ ਡਲੋਜੀ ਤੋਂ ਕੇ ਖਜ਼ਾਰ ਇੱਕ ਤਸਵਾ ਥੋੜਾ ਵੇਖਣ ਵਾਲੀ ਪਲੇਸ ਉੱਥੇ ਗਏ ਸੀ ਉੱਥੇ ਇਹਨਾਂ ਦਾ ਝਗੜਾ ਹੋਇਆ ਤੇ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਉਹਦੇ ਇਹਨਾਂ ਨੂੰ ਦੰਬੀਰ ਸੱਟਾਂ ਲੱਗੀਆਂ ਪਿਛਲੇ 3-4 ਦਿਨ ਤੋਂ ਆਪਣਾ ਇਲਾਜ ਕਰਾ ਰਹੇ ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਪਰ ਅਸੀਂ ਬਲੇ ਤੈ ਕੀਤਾ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਉਹ ਵੀ ਬਾਅਦ ਜਾਂਦੇ ਆ ਹਿਮਾਚਲ ਦੇ ਵਿੱਚ ਔਰ ਜਿਹੜੇ ਇਹਨਾਂ ਦਾ ਹੀ ਵੀ ਜੇ ਆਉਂਦੇ ਆ ਤੇ ਉਹਨਾਂ ਨੇ ਤਾਂ ਟਟਰਾ ਵਾਪਰਦੀ ਆ ਉਹ ਬੜੀ ਮਾੜੀ ਗੱਲ ਹੈ ਸੋ ਕਿਉਂਕਿ ਇਹਦੇ ਸਾਡਾ ਉੱਥੇ ਬਹੁਤ ਦਾ ਸੰਬੰਧ ਖਿੰਦਾ ਮੈਂ ਕੋਸ਼ਿਸ਼ ਕਰੂੰਗਾ ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲ ਲਈ ਡੀਜੀਪੀ ਸਾਹਿਬ ਨੂੰ ਮੈਂ ਕਾਲ ਕੀਤੀ ਪਰ ਉਹ ਆਊਟ ਆਫ ਸਟੇਸ਼ਨ ਨੇ ਹਿਮਾਚਲ ਦੇ ਡੀਜੀਪੀ ਸਾਹਿਬ ਨਾਲ ਹੁਣੇ ਮੈਂ ਫ੍ਰਾਈ ਕਰਿਆ ਸੀਗਾ ਪਰ ਉਹ ਇਹਦੇ ਜੀ ਆਊਟ ਆਫ ਸਟੇਸ਼ਨ ਨੂੰ ਉਹ ਆ ਜਾਂਦੇ ਆ ਮੈਂ ਅੱਜ ਕੋਸ਼ਿਸ਼ ਕਰਦਾ ਕਿ ਟਾਈਮ ਮਿਲ ਜੇ ਤੇ ਮੈਂ ਹਿਮਾਚਲ ਦੇ ਸੀਐਮ ਸਾਹਿਬ ਨੂੰ ਦੀਪੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਉਹ ਜਾਂਚ ਕਰਾਉਂਦੀ ਆਪਾਂ ਮੰਗ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਉਹਨਾਂ ਨੂੰ ਪਹੇ ਔਰ ਅਸੀਂ ਮਤਲਬ ਆਪਣੇ ਤੌਰ ਤੇ ਉਹਨਾਂ ਨੂੰ ਕਹਿ ਕੇ ਉਹ ਬਿਆਨ ਦੇਣ ਅਸੀਂ ਇੱਕ ਜ਼ੀਰੋ ਐਫ ਆਈ ਆਰ ਹੁੰਦੀ ਆ ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਛਾਤਾ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਉਹ ਪਛਾਤਾ ਦਰਜ ਕਰਕੇ ਹੀ ਮਾਚਲ ਗਵਰਨਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਰਾ ਵਾਪਰੀ ਆ ਕਿਹੜੇ ਦੋਸ਼ੀ ਆ ਉਹ ਦੋਸ਼ੀਆਂ ਨੂੰ ਸਜ਼ਾ ਦੋ ਤੱਕ ਜਿਹੜੀ ਆ ਅਸੀਂ ਹੱਦ ਸੰਭਵ ਜਿਹੜੀ ਆ ਕੋਸ਼ਿਸ਼ ਕਰਾਂਗੇ ਇਸ ਕਰਕੇ ਮੈਂ ਆਇਆ ਸੀਗਾ ਕੱਲ ਵੀ ਆਉਂਦਾ ਪ੍ਰੋਗਰਾਮ ਸੀਗਾ ਪਰ ਕੱਲ ਉਹਨਾਂ ਦੀ ਕੋਈ ਮੀਟਿੰਗ ਸੀਗੀ ਉਹ ਤਾਂ ਉਹ ਤਾਂ ਦੀਜੀ ਸੀਗੇ ਸੋ ਉਹ ਮੈਂ ਉਹਨਾਂ ਨੂੰ ਪੁਰਸਾ ਦਿਵਾ ਕੇ ਆਇਆ ਪੰਜਾਬ ਸਰਕਾਰ ਵੱਲੋਂ ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਸਾਰੀ ਉਹਨਾਂ ਦੀ ਗੌਰਮੇਟ ਜਿਹੜੀ ਆ ਉਹ ਤੁਹਾਡੇ ਨਾਲ ਹੈ ਉਹਦੇ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਮਤ ਦੀ ਲੋੜ ਪਊ ਤਾਂ ਪੰਜਾਬ ਸਰਕਾਰ ਪਰ ਜਿਹੜਾ ਮਾਹੌਲ ਸਿਰਜਿਆ ਗਿਆ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਨਾਲ ਗਲਤ ਹੈ ਨਹੀਂ ਨਹੀਂ ਇਹ ਗਲਤ ਹੈ ਬਹੁਤ ਹੀ ਗਲਤ ਹੈ ਇਹ ਤਾਂ ਵਿਚਾਰੇ ਬਾਹਰੋਂ ਆਏ ਸੀ ਇੱਥੇ ਵੀ ਦੇਖੋ ਆਪਣਾ ਅੰਮ੍ਰਿਤਸਰ ਜਿਹੜਾ ਟੂਰਿਸਟ ਹੱਬ ਆ ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ ਲੱਖਾਂ ਲੋਕ ਰੋਜ਼ ਆਉਂਦੇ ਆ ਤੇ ਜੇ ਇੱਥੇ ਇਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਆ ਇਹ ਬੰਦੇ ਬਾਹਰ ਤੁਸੀਂ ਜਾਣਦੇ ਹੋ ਦੇਖੋ ਤੇ Shimla ਚ ਸਾਡੇ ਸਭ ਲੋਕ ਦੋਸਤ ਬਿੱਤਰ ਕਈ ਨੇ ਪਰ ਆਰਾ ਸਵੇਤ ਬੱਚੇ ਸਵੇਤ ਗਏ ਆ ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਆ ਤੇ ਬਹੁਤ ਮਾੜੀ ਘਟਨਾ ਨਿੰਦਨਯੋਗ ਆ ਉਸ ਮੈਂ ਦੀ ਨਿੰਦਾ ਵੀ ਕਰਦਾ ਤੇ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਪਾਉਂਗਾ ਕਿ ਆਪਣੀ ਸਟੇਰ ਦੇ ਵਿੱਚ ਲੋਅ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ ਕਿਉਂਕਿ ਮਹਾਤਲ ਤੇ ਬੇਸ ਹੀ ਜਿਹੜਾ ਜਿਆਦਾ ਜਿਹੜਾ ਟੂਰਿਜ਼ਮ ਦੇ ਉੱਤੇ ਹੈ ਉਹ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਦਗੇ ਮਹਾਤਲ ਦੇ ਵਿੱਚ ਇੰਦਾ ਨਹੀਂ ਮੁੜ ਕੇ ਕੋਈ ਘਟਨਾ ਦਾ ਬਣਦਾ ਸਰ ਤੁਸੀਂ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ ਉਹ ਰੀਡ ਕਰਾਈ ਗਈ ਪੁਲਿਸ ਵੱਲੋਂ ਅਸੀਂ ਇਹਦਾ ਦੇਖਦੇ ਹਾਂ ਅਸੀਂ ਐਫਆਈਆਰ ਦਰਜ ਕਰ ਔਰ ਉਹ ਚੀਜ਼ਾਂ ਅਸੀਂ ਬਾਅਦ ਵਿੱਚ ਉਹਦੀ ਜਾਂਚ ਕਰਾਵਾਂਗੇ ਐਫਆਈਆਰ ਦੇ ਕੀ ਹੁਕਮ ਦਿੱਤੇ ਗਏ ਹੈ ਐਫਆਈਆਰ ਦੇ ਹੁਕਮ ਕਰਤੇ ਆ ਕਿ ਜ਼ੀਰੋ ਐਫਆਈਆਰ ਜਿਹੜੀ ਹੁੰਦੀ ਹੈ ਇਕੱਤਰ ਉਹ ਅਸੀਂ ਦਰਜ ਕਰਾਂਗੇ ਉਹ ਬਿਆਨ ਦੇ ਉਰੇ 1.5 ਤੋਂ 2 ਘੰਟਿਆਂ ਦੇ ਵਿੱਚ ਪੱਤਾ ਦੱਸ ਦੇ ਹੋ ਜਾਊਗਾ। ਉਹਦੇ ਤੋਂ ਬਾਅਦ ਫਿਰ ਅਸੀਂ ਉਹ ਮਸਲ ਗਵਰਨਮੈਂਟ ਨੂੰ ਭੇਜਾਂਗੇ। ਫਿਰ ਮਸਲ ਗਵਰਨਮੈਂਟ ਦਾ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਓ। ਸਰ ਇੱਕ ਕੰਗਰਾਂਡ ਰੋਡ ਤੋਂ ਲੈ ਕੇ ਇਸ ਤਰੀਕੇ ਦੇ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲੇ ਕਿ ਕੰਗਰਾਂਡ ਰੋਡ ਤੋਂ ਲੈ ਕੇ ਇਸ ਤਰ੍ਹਾਂ ਕੀਤਾ ਗਿਆ। ਨਹੀਂ ਨਹੀਂ ਇਹ ਬਿਲਕੁਲ ਨਹੀਂ ਇਹ ਚੀਜ਼ ਸਾਹਮਣੇ ਆਈ। ਉਹ ਜੇ ਸਾਹਮਣੇ ਆ ਦੇਸ ਦਾ ਵੀ ਹੋਵੇ ਤਾਂ ਤਾਂ ਵੀ ਮਾੜਾ ਜਿੱਦਾਂ ਵੀ ਆਵੇ ਬਹੁਤ ਸੌ ਮਾੜੀ ਗੱਲ ਹੈ। ਘਟਨਾ ਮਾੜੀ ਆ ਕਿਸੇ ਵੀ ਰੂਪ ਦੇ ਵਿੱਚ ਹੋਈ ਆ। ਘਟਨਾ ਬਹੁਤ ਨਿੰਦਣਯੋਗ। ਹਾਂ ਠੀਕ ਹੈ। ਹਾਂ